ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ ਪਿਤਾ ਫੇਰੂਮਲ ਜੀ, ਮਾਤਾ ਸਬਰਾਈ ਜੀ, ਦਇਆ ਕੌਰ ਜੀ, ਉਹਨਾਂ ਦੀ ਪਾਵਨ ਕੁੱਖੋਂ matte di sraan ਇਹ ਜਨਮ ਸਥਾਨ ਹੈ। ਇਸ ਜਗ੍ਹਾ ਤੇ ਦੂਜੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਹੋਇਆ। ਥੋੜ੍ਹਾ ਜਿਹਾ matte di sraan ਦੇ ਬਾਰੇ, ਇਸ ਦਾ ਅਰਥ, ਇਤਿਹਾਸ ਤੇ ਪਿਛੋਕੜ। ਸਰਾਂ ਦਾ ਮਤਲਬ ਹੁੰਦਾ ਹੈ ਜਿਹਨੂੰ ਅਸੀਂ ਸਰਾਏ ਵੀ ਕਹਿੰਦੇ ਹਾਂ, ਫਾਰਸੀ ਦਾ ਸ਼ਬਦ ਹੈ, ਮੁਸਾਫਰਖਾਨਾ, ਧਰਮਸ਼ਾਲਾ, ਯਾਤਰੀ ਨਿਵਾਸ। ਜਿਵੇਂ ਦਰਬਾਰ ਸਾਹਿਬ ਬਣੀਆਂ ਨਾ, ਸਰਾਵਾਂ ਬਣੀਆਂ ਹੋਈਆਂ ਨੇ ਯਾਤਰੀਆਂ ਦੇ ਠਹਿਰਨ ਵਾਸਤੇ, ਜਿਹਦੇ 'ਚ ਕਮਰੇ ਹਨ। ਗੁਰਬਾਣੀ ਦੇ ਅੰਦਰ ਸਰਾਈ ਤੇ ਸਰਾਏ ਦੋਨੋਂ ਸ਼ਬਦ ਆਏ ਹਨ। ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ, ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਉਹਨਾਂ ਦੇ ਘਰ, ਮਹਿਲ, ਕੋਠੀਆਂ, ਬੰਗਲੇ, ਸਰਾਵਾਂ ਸਭ ਪਵਿੱਤਰ ਹਨ, ਜਿਨ੍ਹਾਂ ਵਿੱਚ ਗੁਰਮੁਖ ਸਿੱਖ ਸੇਵਕ ਜਾ ਕੇ ਠਹਿਰਦੇ ਹਨ, ਭਾਵ ਜਿਨ੍ਹਾਂ ਦੇ ਘਰ ਗੁਰਮੁਖਾਂ ਦਾ ਆਣਾ ਜਾਣਾ ਹੈ। ਭਾਈ ਗੁਰਦਾਸ ਜੀ ਨੇ ਵੀ ਵਰਤਿਆ ਹੈ। ਉਹਨਾਂ ਨੇ ਕਿਹਾ ਧਰਤੀ ਵਿੱਚ ਬੰਦਾ ਇਵੇਂ ਹੀ ਹੈ ਜਿਵੇਂ ਕਿਸੇ ਸਰਾਂ ਵਿੱਚ ਰਹਿੰਦਾ ਹੈ। ਵਾਟ ਵਟਾਊ ਰਾਤ ਸਰਾਈ ਵਸਿਆ, ਉੱਠ ਚਲਿਆ ਪ੍ਰਭਾਤ ਮਾਰਗ ਦੱਸਿਆ। ਵਾਟ ਵਟਾਊ ਇੱਕ ਟਰੈਵਲਰ, ਰਸਤੇ ਤੇ ਵਾਟ ਤੇ ਤੁਰਨ ਵਾਲਾ ਵਟਾਊ, ਇੱਕ ਰਾਤ ਵਾਸਤੇ ਸਰਾਂ ਦੇ ਵਿੱਚ ਠਹਿਰਿਆ। ਸਵੇਰ ਹੁੰਦੀ ਹੈ, ਮਾਰਗ ਦੇਖਦਾ ਤੇ ਚੱਲ ਪੈਂਦਾ। ਤੇ ਸਰਾਏ ਸ਼ਬਦ ਵਰਤਿਆ ਭਗਤ ਕਬੀਰ ਜੀ ਨੇ, ਕਿਛ ਵੀ ਖਰਚ ਤੁਮਾਰਾ ਸਾਰੋਂ, ਸੁਬਹ ਨਿਵਾਜ ਸਰਾਏ ਗੁਜ਼ਾਰੋਂ। ਕਿ ਤੁਸੀਂ ਮੈਨੂੰ ਮੌਕਾ ਦੇ ਦਿਓ, ਸਵੇਰ ਦੀ ਨਮਾਜ਼ ਮੈਂ ਸਰਾਂ ਵਿੱਚ, ਸਰਾਂ ਰਸਤੇ 'ਚ ਹੁੰਦੀ ਹੈ, ਰਸਤੇ 'ਚ ਗੁਜ਼ਾਰ ਦਿਆਂਗਾ, ਤੁਹਾਡੇ ਨਾਲ ਹੀ ਗੁਜ਼ਾਰ ਦਿਆਂਗਾ। ਕਹਿਣ ਦਾ ਮਤਲਬ ਹੈ ਸਰਾਂ ਦਾ ਮਤਲਬ ਹੁੰਦਾ ਹੈ ਮੁਸਾਫਰਖਾਨਾ। ਹੁਣ ਜਨਮ ਸਥਾਨ ਦਾ ਨਾਮ ਹੈ matte di sraan। ਇਹ ਜਿਹੜੀ ਜਗ੍ਹਾ ਹੈ ਇਹ ਹੈ ਮੁਕਤਸਰ ਤੋਂ ਬਾਰਾਂ ਕਿਲੋਮੀਟਰ ਤੇ ਫਰੀਦਕੋਟ ਤੋਂ ਤੇਰਾਂ ਕਿਲੋਮੀਟਰ।
ਚੌਦ੍ਹਵੀਂ ਸਦੀ ਵਿੱਚ ਜੋ ਸਭ ਤੋਂ ਵੱਡਾ ਵਪਾਰਕ ਸ਼ਾਹ ਮਾਰਗ ਸੀ ਨਾ, ਇਹ ਜੋ ਮੈਂ ਆਪ ਜੀ ਨੂੰ ਸਾਰਾ ਵਿਸਤਾਰ ਦੱਸ ਰਿਹਾ, ਇਹ ਡਾਕਟਰ ਹਰਜਿੰਦਰ ਸਿੰਘ ਜੀ ਦਿਲਗੀਰ ਹੋਰਾਂ ਨੇ ਜੋ ਸਿੱਖ ਤਵਾਰੀਖ ਲਿਖੀ ਹੈ, ਉਹਦੇ ਪਹਿਲੇ ਭਾਗ ਵਿੱਚ ਇਹ ਸਾਰਾ ਵਿਸਤਾਰ ਦਿੱਤਾ ਹੈ ਮੱਤੇ ਦੀ ਸਰਾਂ ਦਾ। ਚੌਦ੍ਹਵੀਂ ਸਦੀ ਦੇ ਵਿੱਚ ਜੋ ਵੱਡਾ ਵਪਾਰਕ ਸ਼ਾਹ ਰਾਹ ਸੀ, ਤਜਾਰਤੀ ਰੂਟ, ਲੈਬਨਾਨ, ਈਰਾਨ ਤੇ ਇਰਾਕ, ਇਹਨਾਂ ਇਲਾਕਿਆਂ ਵੱਲੋਂ ਜਿਹੜੇ ਵਣਜਾਰੇ ਵਣਜ ਕਰਨ ਵਾਸਤੇ ਤੇ ਜਰਵਾਣੇ ਲੁਟੇਰੇ ਲੁੱਟਣ ਵਾਸਤੇ ਦਿੱਲੀ ਜਾਂਦੇ ਸਨ, ਉਹ ਇਸੇ ਰਸਤੇ ਤੋਂ ਜਾਂਦੇ ਸੀ ਤੇ ਇਸ ਰਸਤੇ ਦੇ ਵਿੱਚ ਥਾਂ ਥਾਂ ਤੇ ਸਰਾਵਾਂ ਬਣੀਆਂ ਹੋਈਆਂ ਸੀ, ਮੁਸਾਫਰਖਾਨੇ ਬਣੇ ਹੋਏ ਸੀ। ਉਹਨਾਂ ਵਿੱਚੋਂ ਇੱਕ ਮੁਸਾਫਰਖਾਨੇ ਦਾ ਨਾਮ ਸੀ ਮੱਤੇ ਦੀ ਸਰਾਂ। ਉਸ ਬਿਲਡਿੰਗ, ਉਸ ਸਰਾਂ ਦਾ ਜੋ ਇੰਚਾਰਜ ਸੀ, ਉਸ ਦਾ ਨਾਮ ਸੀ ਮੀਆਂ ਮੱਤਾ ਖਾਨ, ਤੇ ਸਾਰੇ ਕਹਿੰਦੇ ਸੀ ਸ਼ਾਰਟ ਵਿੱਚ ਮੱਤੇ ਦੀ ਸਰਾਂ। ਮੱਤੇ ਦਾ ਮਤਲਬ ਮਸਤੇ ਹੋਏ ਨਹੀਂ, ਮੱਤਾ ਬੰਦੇ ਦਾ ਨਾਮ ਹੈ, ਮੀਆਂ ਮੱਤਾ ਖਾਨ। ਤੇ ਉਸ ਬਿਲਡਿੰਗ ਦਾ, ਭਵਨ ਦਾ ਨਾਮ ਸੀ ਮੱਤੇ ਦੀ ਸਰਾਂ। ਹੌਲੀ ਹੌਲੀ ਵਸੋਂ ਵੱਧਦੀ ਵੱਧਦੀ ਗਈ ਤੇ ਉਸ ਸਰਾਂ ਦੇ ਆਲੇ ਦੁਆਲੇ ਇੱਕ ਪਿੰਡ ਬਣ ਗਿਆ, ਲੋਕ ਰਹਿਣ ਪੈ ਗਏ, ਉਹ ਪਿੰਡ ਬਣ ਗਿਆ। ਪਹਿਲੇ ਬਿਲਡਿੰਗ ਦਾ ਨਾਮ ਸੀ ਮੱਤੇ ਦੀ ਸਰਾਂ, ਹੁਣ ਸਾਰੇ ਵਿਲੇਜ ਦਾ, ਪਿੰਡ ਦਾ, ਗਾਉਂ ਦਾ ਨਾਮ ਹੋ ਗਿਆ ਮੱਤੇ ਦੀ ਸਰਾਂ। ਹੁਣ ਜਿੱਥੇ ਵਪਾਰੀ ਆਂਦੇ ਸੀ, ਉੱਥੇ ਬਲੋਚ, ਪਠਾਨ ਤੇ ਮੁਗਲ ਵੀ ਆਣ ਪੈ ਗਏ ਉਸ ਰਸਤੇ ਤੇ। ਉਹ ਲੁੱਟਣ ਜਾਂਦੇ ਸੀ ਦਿੱਲੀ ਵੱਲ। ਰਸਤੇ ਵਿੱਚ ਦੇਖਦੇ ਸੀ ਕਿ ਜਿੱਥੇ ਕੋਈ ਪਿੰਡ ਜ਼ਿਆਦਾ ਚੰਗਾ, ਸੌਖਾ, ਖੁਸ਼ਹਾਲ ਵਸਿਆ, ਪਿੰਡ ਵੀ ਲੁੱਟ ਲੈਂਦੇ ਸੀ। ਹੁਣ ਮੱਤੇ ਦੀ ਸਰਾਂ ਦੇ ਵਿੱਚ ਰਹਿੰਦੇ ਸੀ ਬਾਬਾ ਨਾਰਾਇਣ ਦਾਸ ਜੀ। ਉਹਨਾਂ ਦੇ ਸੁਪੁੱਤਰ ਸਨ ਬਾਬਾ ਫੇਰੂਮਲ ਜੀ ਤੇ ਅੱਗੇ ਉਹਨਾਂ ਦੇ ਸੁਪੁੱਤਰ ਭਾਈ ਲਹਿਣਾ ਜੀ। ਬਾਬਾ ਨਾਰਾਇਣ ਦਾਸ ਜੀ ਤੇ ਬਾਬਾ ਫੇਰੂਮਲ ਜੀ ਮੱਤੇ ਦੀ ਸਰਾਂ ਪਿੰਡ ਵਿੱਚ ਦੁਕਾਨਦਾਰੀ ਕਰਦੇ ਸੀ, ਹਟਵਾਣੀਏ ਸਨ, ਸ਼ਾਪਕੀਪਰ, ਇਹ ਦੁਕਾਨਦਾਰੀ ਦਾ ਕੰਮ ਸੀ। ਕਾਫੀ ਚਿਰ ਇਹ ਪਿੰਡ ਪੁਰ ਅਮਨ ਵਸਦਾ ਰਿਹਾ। ਜਦੋਂ ਪਿੰਡ ਚੰਗਾ ਵਸ ਗਿਆ ਤੇ ਧਾੜਵੀਆਂ ਦੀ, ਲੁਟੇਰਿਆਂ ਦੀ ਨਜ਼ਰ ਇਸ ਪਿੰਡ ਤੇ ਵੀ ਪਈ। ਉਹਨਾਂ ਨੇ ਇਹ ਪਿੰਡ ਵੀ ਲੁੱਟ ਦਿੱਤਾ, ਉਜਾੜ ਦਿੱਤਾ, ਇੱਕ ਤੇਰਾਂ ਸੌ ਅਠਾਨਵੇਂ ਵਿੱਚ ਔਰ ਇੱਕ ਵਾਰੀ ਪੰਦਰਾਂ ਸੌ ਵੀਹ ਵਿੱਚ। ਤੇ ਮਹਾਰਾਜ ਦਾ ਪ੍ਰਕਾਸ਼ ਆਉਂਦਾ ਹੈ ਪੰਦਰਾਂ ਸੌ ਚਾਰ, ਇਕੱਤੀ ਮਾਰਚ ਵਿੱਚ।
ਪਿੰਡ ਜਦੋਂ ਉਜੜ ਗਿਆ ਤੇ ਸਾਰੇ ਪਿੰਡ ਵਾਸੀ ਜਿਹੜੇ ਸਨ, ਉਹ ਹਿਜਰਤ ਕਰਕੇ ਦੂਰ ਇਲਾਕਿਆਂ 'ਚ ਦੂਰ ਚਲੇ ਗਏ ਉੱਥੋਂ। ਬਿਆਸ ਤੇ ਸਤਲੁਜ ਦਰਿਆ ਦੇ ਸੰਗਮ ਤੇ ਇੱਕ ਪਿੰਡ ਸੀ ਹਰੀਕੇ। ਬਾਬਾ ਨਾਰਾਇਣ ਦਾਸ ਜੀ ਤੇ ਬਾਬਾ ਫੇਰੂਮਲ ਜੀ ਵੀ ਉੱਥੇ ਚਲੇ ਗਏ। ਕੁਝ ਚਿਰ ਉੱਥੇ ਰਹੇ, ਫਿਰ ਵਾਪਸ ਪਰਤੇ, ਪਰ ਬਹੁਤ ਸਾਰੇ ਪਿੰਡ ਵਾਸੀ ਵਾਪਸ ਨਹੀਂ ਆਏ। ਜੇ ਚੁਰਾਸੀ 'ਚ ਤੁਹਾਨੂੰ ਪਤਾ ਹੈ ਕਿ ਕਈ ਜਗ੍ਹਾ ਤੋਂ ਸਿੱਖ ਜਿਹੜੇ ਹਨ, ਆਪਣੀਆਂ ਜ਼ਮੀਨਾਂ, ਘਰ-ਬਾਰ ਛੱਡ ਕੇ ਚਲੇ ਗਏ। ਕੁਝ ਵਾਪਸ ਆਏ, ਕੁਝ ਨਹੀਂ ਆਏ। ਜਿੱਥੇ ਜਿੱਥੇ ਜ਼ਿਆਦਾ ਤਬਾਹੀ, ਨੁਕਸਾਨ ਹੋਇਆ, ਉਹ ਨਹੀਂ ਆਏ ਵਾਪਸ। ਕਿਉਂਕਿ ਕਈ ਵਾਰੀ ਨਾ ਕਈ ਅਸਥਾਨਾਂ ਨਾਲ ਜਜ਼ਬਾਤ ਜੁੜ ਜਾਂਦੇ ਨੇ ਕਿ ਇੱਥੇ ਸਾਨੂੰ ਲੁੱਟਿਆ, ਕੁੱਟਿਆ, ਮਾਰਿਆ ਗਿਆ, ਤੇ ਬੰਦਾ ਕਹਿੰਦਾ ਵਾਪਸ ਜਾ ਕੇ ਕੀ ਕਰਨਾ ਹੈ, ਉਹੀਓ ਯਾਦ ਆਏਗਾ। ਬਾਬਾ ਫੇਰੂਮਲ ਜੀ ਪਰਿਵਾਰ ਤੇ ਆ ਗਿਆ, ਜ਼ਿਆਦਾ ਲੋਕ ਨਹੀਂ ਆਏ। ਇਸ ਕਰਕੇ ਫਿਰ ਬਾਅਦ ਵਿੱਚ ਉਹਨਾਂ ਦਾ ਵੀ ਮਨ ਭਰ ਗਿਆ ਕਿ ਇੱਥੇ ਰਹਿੰਦਾ ਤੇ ਕੋਈ ਹੈ ਨਹੀਂ। ਫਿਰ ਇਹ ਸਾਰਾ ਪਰਿਵਾਰ ਪਹੁੰਚ ਗਿਆ, ਫੇਰ ਵਸਾਇਆ ਫੇਰਵਾਣ ਸਤਿਗੁਰ ਖਾਡੂਰ, ਖਡੂਰ ਸਾਹਿਬ। ਤੇ ਜਿਹੜਾ ਉਹ ਨਗਰ ਉਜੜਿਆ ਸੀ, ਉਸ ਨੂੰ ਫਿਰ ਇੱਕ ਨਾਂਗੇ ਸਾਧੂ ਨੇ ਵਸਾਇਆ। ਤੇ ਪਹਿਲੇ ਕੀ ਨਾਮ ਸੀ? ਮੱਤੇ ਦੀ ਸਰਾਂ, ਹੁਣ ਹੋ ਗਿਆ ਨਾਂਗੇ ਦੀ ਸਰਾਂ। ਉਹਨੂੰ ਕਹਿੰਦੇ ਸਰਾਏ ਨਾਗਾ। ਇਹ ਦੋਨੋਂ ਸਥਾਨ ਜਿਹੜੇ ਹਨ, ਦੋਨੋਂ ਨਾਮ ਇੱਕ ਹੀ ਜਗ੍ਹਾ ਦੇ ਹਨ। ਮੱਤੇ ਦੀ ਸਰਾਂ ਪਹਿਲੇ ਸੀ, ਇੰਚਾਰਜ ਮੀਆਂ ਮੱਤਾ ਖਾਨ, ਤੇ ਬਾਅਦ ਵਿੱਚ ਫਿਰ ਦੁਬਾਰਾ ਇੱਕ ਨਾਂਗੇ ਸਾਧੂ ਨੇ ਵਸਾਇਆ ਤੇ ਕਹਿਣ ਲੱਗ ਪਏ ਨਾਂਗੇ ਦੀ ਸਰਾਂ। ਇਹ ਹੈ ਮੱਤੇ ਦੀ ਸਰਾਂ ਦਾ ਇਤਿਹਾਸ, ਇਹਦਾ ਅਰਥ, ਸ਼ਬਦ ਤੇ ਪਿਛੋਕੜ।